ਜੋ ਇੱਕੋ ਜੀ ਸੰਸਕ੍ਰਿਤੀ ਨੂੰ ਬਿਚਾਰ ਸਕੇਗਾ ਜੋ ਬੰਦ ਬੰਦ ਟਕਵਾੜ ਟੁਕੜਿਆ ਤੋਂ ਸੁਖਮਨੀ ਸਾਹਿਬ ਬਾਸ ਸਕੇਗਾ ਜੋ ਕਟੇ ਹੋਏ ਸੀਸ ਨੂੰ ਤਲੀ ਤੇ ਟਕਾਉ ਗੀਲਾ ਪਰ ਠੰਡਾ ਬਾਸ ਸਕੇਗਾ ਜੋ ਅਫਦਾਨੀਆਂ ਦੇ ਸਾਹਮਣੇ ਸੀਨਾ ਡਾ ਸਕੇਗਾ ਇਸੇ ਮਰਦ ਇਸ ਜਨਾਬਾਬੇ ਨੇ ਕੀਤੀ ਇਹ ਉਹ 230 ਸਾਲ ਦਾ ਸਮਾਂ ਲੱਗਿਆ ਕਿਉਂਕਿ ਕੁਝ ਕੁ ਬਸਨਾ ਐਸੀ ਹੁੰਦੀਆਂ ਨੇ ਸ਼ੇਖ ਵਿੱਚ ਫੜ ਕੇ ਜਾਂਦੀਆਂ ਨੇ

ਉਦੀ ਬਦੌਰਤ ਮੇਰੇ ਬਾਪੇ ਨਾਲੇ ਗੁਰੂ ਬਾਬਰ ਦੀ ਅੰਚੇ ਨਾਲ ਚੱਕੀਆਂ ਵੀ ਪਿਸਣੀਆਂ